ਇੱਕ ਨਾ ਦੋ ਕੁੜੀਆਂ ਪਿੱਛੇ ਹੋ ਕੇ ਖੜ ਕੇ, ਆਹ ਨਹੀਂ, ਦੂਸਰਾ ਬੈਨਰ ਆ।
ਆਹੀ, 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 ਆਹੀ। ਇਹ ਨਹੀਂ ਹੈਗਾ। ਇਹੀ ਹੈ।
ਉਹ ਨਹੀਂ।
ਬਹਿ ਜਾ ਬੁੜੀਆ ਪੁੱਤ, ਬਹਿ ਜਾ ਮੂਹਰੇ। ਉਰੇ ਬਹਿ ਜਾ ਚਾਚੀ।
ਕੁਰਸੀਆਂ ਦੀ ਲੋੜ ਨਹੀਂ ਹੈਗੀ ਜੀ।
ਹਾਂਜੀ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ, ਆ ਕੇ ਜੀ।
ਮੈਂ ਇੱਕ ਇਹੋ ਜਿਹੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨ ਆਇਆ ਗਾ, ਚਾਹੇ ਆਪਾਂ ਉਹਨੂੰ ਸੰਗ ਦਾ ਵਿਸ਼ਾ ਬਣਾ ਲਿਆ, ਆਪਾਂ ਉਹਨੂੰ ਸ਼ਰਮ ਦਾ ਵਿਸ਼ਾ ਬਣਾ ਲਿਆ, ਨਾਲੇ ਸਾਰਾ ਕੁਛ ਹਰੇਕ ਨੂੰ ਪਤਾ ਹੋਣ ਦੇ ਬਾਵਜੂਦ, ਘਰ ਦੇ ਹਰੇਕ ਮੈਂਬਰ ਨੂੰ ਪਤਾ ਹੋਣ ਦੇ ਬਾਵਜੂਦ ਇੱਕ ਸੰਗ ਦਾ, ਸ਼ਰਮ ਦਾ ਮਤਾ ਉਹ ਮਸਲਾ ਬਣਾ ਲਿਆ। ਦੇਖੋ, ਮੇਰੇ ਭਰਾ ਖੜ੍ਹੇ ਆ, ਹੋ ਸਕਦਾ ਤੁਸੀਂ ਸੰਗੋ, ਪਰ ਜੇ ਆਪਾਂ ਸੰਗਣ ਦੀ ਗੱਲ ਕੀਤੀ, ਸ਼ਾਇਦ ਆਪਾਂ ਇਹਦਾ ਨਿਚੋੜ ਨਾ ਕੱਢ ਸਕੀਏ। ਤੁਸੀਂ ਮਗਰੋਂ ਕਹੋਗੇ ਉੱਠਣ ਲੱਗੇ ਵੀ ਬਿਲਕੁਲ ਸਹੀ ਗੱਲ ਹੈ। ਕਿਉਂ? ਇਹਦੇ ਉੱਪਰ ਮੈਂ ਪਿਛਲੇ 1 ਸਾਲ ਤੋਂ ਬਹੁਤ ਸੁਪਰ ਸਪੈਸ਼ਲਿਸਟਾਂ ਨਾਲ ਗੱਲ ਕਰਕੇ, ਗੱਲ ਗੱਲ ਕਰਕੇ ਜਿਹੜੀ ਮੈਂ ਗੱਲ ਕਰ ਰਿਹਾ, ਉਹ ਨਿਚੋੜ ਕੱਢ ਕੇ ਉਹਨਾਂ ਦੇ ਕਹੇ ਅਨੁਸਾਰ ਤੁਹਾਡੇ ਨਾਲ ਗੱਲ ਕਰ ਰਿਹਾ। ਇਹ ਆਪਣੇ ਆਪ ਨੂੰ ਗੱਲ ਕਰਨ ਵਾਸਤੇ, ਤਿਆਰ ਕਰਨ ਵਾਸਤੇ ਮੈਂ ਸੈਂਕੜੇ ਵਾਰ ਇੱਕ ਕੁਰਸੀ ਰੱਖ ਕੇ, ਸਾਹਮਣੇ ਕੁਰਸੀ ਰੱਖ ਕੇ ਦੂਸਰੀ ਕੁਰਸੀ ਤੇ ਮੈਂ ਬਹਿ ਕੇ ਵੀ ਜਿਵੇਂ ਮੇਰੇ ਸਾਹਮਣੀ ਕੁਰਸੀ ਤੇ ਮੇਰੀ ਧੀ ਬੈਠੀ ਹੋਵੇ, ਮੇਰੀ ਘਰ ਵਾਲੀ ਬੈਠੀ ਹੋਵੇ, ਮੇਰੀ ਭੈਣ ਬੈਠੀ ਹੋਵੇ, ਐ ਸਮਝ ਕੇ ਮੈਂ ਕੁਰਸੀ ਨਾਲ ਗੱਲਾਂ ਕੀਤੀਆਂ ਨੇ, ਕੁਰਸੀ ਨਾਲ। ਉਹ ਗੱਲਾਂ ਮੈਂ ਤੁਹਾਡੇ ਨਾਲ ਕਰਨਾ ਹੈ। ਇਹ ਮੇਰੇ ਭਰਾ ਖੜ੍ਹੇ ਆ। ਵੀਰ ਜੀ, ਸ਼ੁਰੂਆਤ 'ਚ ਮਹਿਸੂਸ ਨਾ ਕਰਿਓ, ਐਂਡ ਦੇ ਵਿੱਚ ਮੈਨੂੰ ਕੁਛ ਮਰਜ਼ੀ ਕਹਿ ਦਿਓ। ਮੈਂ ਇੱਕ ਇਹੋ ਜਿਹੇ ਵਿਸ਼ੇ ਤੇ ਗੱਲ ਕਰਨ ਆਇਆ। ਪਹਿਲਾਂ ਤਾਂ ਮੈਂ ਤੁਹਾਨੂੰ ਗੱਲ ਦੱਸਦਾ, ਇਹ ਵਿਸ਼ਾ ਮੈਂ ਚੁਣਿਆ ਕਿਉਂ? ਕਿਉਂ ਮੈਂ ਐਜੂਕੇਸ਼ਨ ਦੇ ਵਿੱਚ ਜੇ ਕੋਈ ਗਰੀਬ ਬੱਚੇ ਦੀ ਫੀਸ ਨਾ ਭਰੀ ਹੋਵੇ, ਉਹਦੇ 90% ਨੰਬਰ ਆਉਣ, ਮੈਨੂੰ ਪਤਾ ਲੱਗ ਜੇ ਵੀ ਮਾਸਟਰ ਨੇ ਅੱਜ ਸਕੂਲ 'ਚ ਬੈਠਣ ਨਹੀਂ ਦਿੱਤਾ, ਮੈਨੂੰ ਇਹ ਮਨਜ਼ੂਰ ਨਹੀਂ, ਮੇਰੇ ਜੇਬ 'ਚ ਪੈਸੇ ਨਾ ਹੋਣ, ਮੈਂ 10 ਘਰ ਮੰਗ ਸਕਦਾ ਉਹਦੇ ਵਾਸਤੇ। ਇਹ ਮੇਰਾ ਸ਼ੌਂਕ। ਇਸ ਤਰ੍ਹਾਂ ਹੀ ਹੈਲਥ ਦੇ ਵਿੱਚ ਕੋਈ ਮਾਂ ਮੇਰੇ ਕੋਲੇ ਆ ਜੇ, ਕੋਈ ਭੈਣ ਆ ਜੇ, ਡਾਕਟਰ ਦੀ ਤਾਂ ਜਿਹੜੀ ਤੀਸਰੀ ਅੱਖ ਆ, ਉਹ ਇੰਨੀ ਤਕੜੀ ਹੋਣੀ ਚਾਹੀਦੀ ਆ। ਸਾਹਮਣੇ ਮੇਰੀ ਭੈਣ ਬੈਠੀ ਆ, ਮਲਮਲ ਦੀ ਚੁੰਨੀ ਆ, ਕੰਨਾਂ 'ਚ ਚਾਂਦੀ ਦੀਆਂ ਮੁਰਕੀਆਂ ਨੇ, ਚਿਹਰਾ ਮੁਰਝਾਇਆ ਹੋਇਆ, ਬਾਥਰੂਮ ਚੱਪਲ ਆ, ਉਹ ਤੋਂ ਪੁੱਛਣ ਦੀ ਲੋੜ ਆ ਵੀ ਤੇਰੇ ਕੋਲ ਕਿੰਨੇ ਰੁਪਈਏ ਆ? ਉਹ ਤੋਂ ਪੁੱਛਣ ਦੀ ਲੋੜ।
ਡਾਕਟਰ ਦੀ ਇਹ ਤੀਸਰੀ ਅੱਖ ਹੋਣੀ ਚਾਹੀਦੀ ਆ, ਤਾਂ ਹੀ ਡਾਕਟਰ ਨੂੰ ਰੱਬ ਕਹਿੰਦੇ ਆ, ਰੱਬ ਦਾ ਰੂਪ ਕਹਿੰਦੇ ਆ। ਇਹ ਜੇ ਡਾਕਟਰ ਨੇ ਰੱਬ ਦਾ ਰੂਪ ਕਹਾਉਣਾ ਤਾਂ ਉਹਨੂੰ ਤੀਸਰੀ ਅੱਖ ਆਪਦੀ ਖੋਲ੍ਹਣੀ ਪਊ ਆ, ਸੋਚ ਬਣਾਉਣੀ ਪਊ। ਉਰੋਂ ਤੱਕ ਤਾਂ ਮੈਂ ਪਿਛਲੇ 20-30 ਸਾਲਾਂ ਤੋਂ ਕਰਦਾ ਹਾਂ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਗਾ, ਮੇਰੀ ਧੀਓ, ਤੁਸੀਂ ਖਾਸ ਕਰਕੇ ਸੁਣ ਲਿਓ, ਹਰੇਕ ਨੂੰ ਪਤਾ ਜਿਹੜੀ ਮੈਂ ਗੱਲ ਕਰਨ ਲੱਗਿਆ, ਬਸ ਸੰਗ ਦੀ ਗੱਲ। ਮੈਂ ਇੱਕ ਸਕੂਲ ਦੇ ਵਿੱਚ ਗਿਆ, ਉੱਥੇ ਕੁੜੀਆਂ ਪੰਜ ਚਾਰ ਪਾਣੀ ਵਾਸਤੇ ਲੜੀ ਜਾਂਦੀਆਂ ਸੀ, ਪਿਛਲੇ ਸਾਲ ਦੀ ਗੱਲ ਆ। ਮੈਂ ਦੇਖਿਆ ਵੀ ਵਾਟਰ ਕੂਲਰ ਹੈਗਾ, 4 ਸਾਲ ਤੋਂ ਖਰਾਬ ਆ, ਠੀਕ ਹੋ ਨਹੀਂ ਸਕਦਾ। ਕੁੜੀਆਂ ਦਾ ਸਕੂਲ ਸੀ। ਮੈਂ ਬਾਜ਼ਾਰ ਦੇ ਵਿੱਚੋਂ ਵਾਟਰ ਕੂਲਰ ਖਰੀਦਿਆ, ਆਰਓ ਖਰੀਦਿਆ, ਮੈਂ ਲਵਾਉਣ ਵਗ ਗਿਆ। ਉਹਨਾਂ ਨੇ ਅਗਲੇ ਦਿਨ ਮੈਨੂੰ ਬੁਲਾਇਆ ਵੀ ਚਾਲੂ ਕਰਾਉਣਾ, ਵੀ ਤੁਸੀਂ ਬਟਨ ਦੱਬ ਕੇ ਜਾਓ। ਜਦੋਂ ਮੈਂ ਵਗ ਗਿਆ, ਜਦੋਂ ਅਸੀਂ ਬਟਨ ਬੁਟਨ ਦੱਬਤਾ, ਫੋਟੋ ਫਾਟੋ ਹੋ ਗਈ, ਆਰਓ ਚੱਲ ਪਿਆ। ਮੈਂ ਆਉਣ ਲੱਗਿਆ, ਇੱਕ 10ਵੀਂ ਕਲਾਸ ਦੀ ਕੁੜੀ ਮੇਰੇ ਮਗਰ ਆ ਗਈ, ਉਹ ਕੁੜੀਆਂ ਦਾ ਸਕੂਲ। ਮੈਨੂੰ ਕਹਿੰਦੀ, "ਅੰਕਲ, ਇੱਕ ਗੱਲ ਕਰਨੀ ਹੈ ਤੁਹਾਡੇ ਨਾਲ।" ਉਦੋਂ ਥੋੜ੍ਹਾ ਚਿਰ ਪਹਿਲਾਂ ਮੈਂ ਉੱਥੇ ਬੈਂਚ ਦੇਖਿਆ ਸੀ, ਕੁੜੀਆਂ ਥੱਲੇ ਬੈਠੀਆਂ ਸੀ। ਉਹਨਾਂ ਨੂੰ ਵਿਸ਼ਵਾਸ ਹੋ ਗਿਆ, ਪਤਾ ਨਹੀਂ ਮੈਨੂੰ ਆਪਣਾ ਸਮਝ ਲਿਆ ਕਿਵੇਂ। ਮੈਂ ਕਿਹਾ, "ਦੱਸੋ।" ਕਹਿੰਦੀ, "ਸਾਨੂੰ ਪੈਡ ਦਿਓ, ਪੈਡ, ਪੈਡ ਦਿਓ, ਪੈਡ।" ਕਿੱਡੀ ਵੱਡੀ ਗੱਲ ਤੁਸੀਂ ਸੋਚੋ ਵੀ ਉਹ ਇੱਕ ਕੁੜੀ ਨੇ ਹਿੰਮਤ ਕਰਕੇ ਮੈਨੂੰ ਕਹੀ। ਮੈਂ ਉਸ ਦਿਨ ਇਹ ਗੱਲ ਨੂੰ ਐਸ ਕਰਕੇ ਨਕਾਰਤਾ ਵੀ ਇਹ ਮੇਰਾ ਕੰਮ ਨਹੀਂ। ਜਿਵੇਂ ਤੁਸੀਂ ਆਪਦੇ ਭਰਾ ਤੋਂ, ਆਪਦੇ ਮਾਂ ਪਿਓ ਤੋਂ, ਆਪਦੇ ਬਾਪੂ ਤੋਂ ਨਹੀਂ ਮੰਗਦੀ ਆ, ਉਸ ਤਰ੍ਹਾਂ ਮੈਂ ਵੀ ਨਕਾਰਤਾ ਵੀ ਇਹ ਮੇਰਾ ਕੰਮ ਨਹੀਂ ਹੈਗਾ। ਮੈਂ ਹੰਡਿਆਏ ਤੋਂ ਅੱਗੇ ਸੈਰ ਕਰਨ ਜਾਂਦਾ ਸਾਈਕਲ ਤੇ ਤੜਕੇ। ਇੱਕ ਦਿਨ ਮੈਂ ਫਰੈਸ਼ ਹੋਣ ਵਾਸਤੇ ਖੁੱਲ੍ਹੀ ਥਾਂ ਤੇ ਰੁਕਿਆ। ਮੈਂ ਦੇਖਿਆ ਉੱਥੇ ਖੂਨ ਨਾਲ ਲਿਬੜਿਆ ਹੋਇਆ ਲੀੜਾ ਦਾ ਢੇਰ। ਮੇਰਾ ਮਨ ਐ ਹੋ ਗਿਆ ਵੀ ਅੱਜ ਵੀ ਮੇਰੀਆਂ ਧੀਆਂ ਉਵੇਂ ਹੀ ਜਿਉਂਦੀਆਂ ਨੇ ਜਿਵੇਂ ਮੇਰੀ ਮਾਂ, ਮੇਰੀ ਦਾਦੀ ਮਾਂ, ਸਾਡੀਆਂ ਵੱਡੀਆਂ ਭਰਜਾਈਆਂ ਜਿਉਂਦੀਆਂ ਸੀ, ਵੀ ਐ ਕੰਮ ਕਿਵੇਂ ਚੱਲੂ? ਮੈਂ ਪ੍ਰਣ ਕੀਤਾ ਵੀ ਇਹਦੀ ਮੈਂ ਘੋਖ ਕਰਨੀ ਆ ਵੀ ਇਹਦੇ ਕਿੰਨੇ ਮਾੜੇ ਰਿਜ਼ਲਟ ਆ। ਮੈਂ ਡਾਕਟਰ ਆ, ਡਾਕਟਰ ਮੈਂ ਰੋਜ਼ ਦੇ 60-70 ਮਰੀਜ਼ ਦੇਖਦਾ, ਮੇਰੀਆਂ ਧੀਆਂ ਵੀ ਆਉਂਦੀਆਂ। ਉਹ ਧੀਆਂ ਨਾਲ ਗੱਲ ਕਰਨ ਵਾਸਤੇ, ਨੂੰਹਾਂ ਨਾਲ ਗੱਲ ਕਰਨ ਵਾਸਤੇ ਮੈਂ ਤੁਹਾਨੂੰ ਦੱਸਾਂ, ਮੈਂ ਕੁਰਸੀ ਵਾਲੀ ਪ੍ਰੈਕਟਿਸ ਕੀਤੀ ਵੀ ਮੈਂ ਕਿਵੇਂ ਗੱਲ ਕਰਾਂ। ਫਿਰ ਮੈਂ ਇੱਕ ਕੁੜੀ ਆ ਕਵਿਤਾ, ਅਬੋਹਰ ਤੋਂ, PhD ਕੀਤੀ ਆ ਉਹਨੇ ਪੀਰੀਅਡ ਤੇ ਪੈਡ ਤੇ, ਕੱਲੀ।
ਮੈਂ ਉਹਦੇ ਤਾਲਮੇਲ 'ਚ ਉਹਨੂੰ ਮੈਂ ਲੱਭਿਆ, ਲੱਭ ਕੇ ਉਹਦੇ ਨਾਲ ਮੈਂ ਗੱਲਬਾਤ ਕੀਤੀ। ਮੈਨੂੰ ਕਹਿੰਦੀ, ਅੰਕਲ, ਵਿਸ਼ਾ ਬਹੁਤ ਵਧੀਆ, ਇਹ ਕ੍ਰਾਂਤੀ ਆ ਜੂਗੀ, ਪਰ ਸਾਡਾ ਸਮਾਜ ਹਜੇ ਇੰਨਾ ਦਬਿਆ ਹੋਇਆ, ਇਹ ਜਾਗਰੂਕ ਇੰਨੀ ਜਲਦੀ ਹੁੰਦੀ ਨਹੀਂ ਜਿਵੇਂ ਤੁਸੀਂ ਦਿਲ ਨੂੰ ਲਾਈ ਬੈਠੇ ਆ। ਮੈਂ ਕਿਹਾ, ਮੈਂ ਗੱਲ ਕਿਵੇਂ ਕਰਾਂ? ਮੈਂ ਉਹਦੇ ਕੋਲ ਪਟਿਆਲੇ ਗਿਆ, ਉਹ ਤੋਂ ਰਾਏ ਲਿੱਤੀ। ਉਹ ਇਸ ਵਿਸ਼ੇ ਤੇ ਫਾਜ਼ਿਲਕਾ ਕੰਮ ਕਰ ਰਹੀ ਆ ਆਲਰੇਡੀ। ਉਹ ਕੁੜੀ ਆ, ਉਹਨੂੰ ਕੋਈ ਦਿੱਕਤ ਨਹੀਂ ਬਾਹਲੀ। ਮੈਂ ਮੇਲ ਆ, ਅਸੀਂ ਤਾਂ ਮੇਲ ਆ ਸਾਰੇ ਜਣੇ, ਸਾਨੂੰ ਦਿੱਕਤ ਸੀ। ਉਹ ਫਿਰ ਮੈਂ ਪ੍ਰੈਕਟਿਸ ਕਰਕੇ ਫਿਰ ਕੁੜੀਆਂ ਜਦੋਂ ਮੇਰੇ ਕੋਲੇ ਆਉਂਦੀ ਆ, ਮੈਨੂੰ ਆ ਕੇ ਕਹਿੰਦੀ ਆ, ਗਰਮੈਸ਼ ਹੋ। ਮੇਰੀ ਨੂੰਹ ਕਹਿੰਦੀ, ਮੇਰੀ ਧੀ ਕਹਿੰਦੀ, ਐ ਤਾਂ ਆਪਾਂ ਨੂੰ ਪਤਾ ਹੀ ਸੀ ਵੀ ਪਿਸ਼ਾਬ ਦੀ ਇਨਫੈਕਸ਼ਨ ਨੂੰ ਕਹਿੰਦੇ ਆ। ਮੈਂ ਉਹਨਾਂ ਤੋਂ ਪੁੱਛਦਾ ਵੀ ਕੀ ਵਰਤਦੇ ਹੋ ਤੁਸੀਂ? ਪੁੱਤ ਮੈਂ ਤੈਨੂੰ ਡਾਟੇ ਨਿਕਲੇ, 80% ਜਿਨ੍ਹਾਂ ਨੂੰ ਇਹ ਇਨਫੈਕਸ਼ਨ ਸੀ, ਲਕੋਰੀਏ ਦੀ ਇਨਫੈਕਸ਼ਨ ਸੀ, ਪਿਸ਼ਾਬ ਦੀ ਇਨਫੈਕਸ਼ਨ ਸੀ, ਖਾਜ ਦੀ ਇਨਫੈਕਸ਼ਨ ਸੀ, 80% ਕੱਪੜੇ ਵਰਤਦੀ ਆ, ਵਧੀਆ ਹੋਵੇ, ਲੀੜਾ ਵਰਤਦੀ ਆ। ਇਹ ਐਡਾ ਵੱਡਾ ਕਲੰਕ ਆ, ਡਾਕਟਰਾਂ ਦੇ ਅਸੀਂ ਘਰ ਭਰੀ ਜਾਂਦੇ ਆ। ਜੇ ਮੈਂ ਕਿਸੇ ਨਾਰਮਲ ਨੂੰ ਇਹ ਦਵਾਈ ਦਿੰਦਾ ਗਾ, 2-2, 3-3 ਮਹੀਨੇ ਦਵਾਈ ਖਾਣੀ ਪੈਂਦੀ ਆ। ਇੱਕ ਵਾਰੀ ਦੀ 500 ਰੁਪਏ ਦੀ ਦਵਾਈ ਆ ਜਾਂਦੀ ਆ, ਜੇ ਠੀਕ ਕਰਨ ਵਾਲੀ ਦਵਾਈ ਲਈਏ। ਡਾਕਟਰਾਂ ਦੇ ਘਰ ਭਰੀ ਜਾਂਦੇ ਆ ਅਸੀਂ, ਪਰ ਉਹੀ ਸੰਗ, ਸ਼ਰਮ, ਜਿਹੜੀ ਇਹ ਵੀ ਗੱਲ ਆ, ਸਾਡਾ ਗਹਿਣਾ ਵੀ ਹੈ ਸ਼ਰਮ, ਪੰਜਾਬ ਦੇ ਗਹਿਣਾ ਵੀ। ਪਰ ਅਸੀਂ ਬਿਮਾਰੀ ਸਹੇੜ ਕੇ ਉਹਨੂੰ ਗਹਿਣਾ ਕਹੀਏ, ਨਹੀਂ, ਇਹ ਗੱਲ ਠੀਕ ਨਹੀਂ। ਅਸੀਂ ਜਦੋਂ ਕੁੜੀ ਘਰੋਂ ਤੋਰਨੀ ਆ, ਕੀ ਅਸੀਂ ਬਿਮਾਰ ਕੁੜੀ ਤੋਰਨੀ ਆ, ਵਿਆਹੁਣੀ ਆ? ਕੀ ਅਸੀਂ ਤੰਦਰੁਸਤ ਕੁੜੀ ਨਹੀਂ ਤੋਰਨੀ? ਕੱਲ੍ਹ ਨੂੰ ਉਹਨੂੰ ਪ੍ਰੈਗਨੈਂਸੀ ਦੇ ਵਿੱਚ ਕਿੰਨੀਆਂ ਦਿੱਕਤਾਂ ਆਉਂਦੀਆਂ, ਤੁਹਾਨੂੰ ਪਤਾ ਨਹੀਂ। ਜਾਣ ਸਾਰ ਸਹੁਰੇ ਉਹਨੂੰ ਡਾਕਟਰਾਂ ਦੇ ਲਈ ਫਿਰਦੇ ਆ, ਤੁਹਾਨੂੰ ਪਤਾ ਨਹੀਂ ਇਸ ਗੱਲ ਦਾ, ਤੁਹਾਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ। ਤੀਸਰੇ ਦਿਨ ਇਨਫੈਕਸ਼ਨ ਹੋ ਜਾਂਦੀ, ਤੀਸਰੇ ਦਿਨ ਇਨਫੈਕਸ਼ਨ ਹੁੰਦੀ ਆ, ਉਹ ਕਿਉਂ ਹੁੰਦੀ ਆ? ਆਪਾਂ ਪੈਡ ਨਹੀਂ ਬਦਲਣ ਲੱਗੇ, ਆਪਾਂ ਪੈਡ ਨਹੀਂ ਵਰਤਣ ਲੱਗੇ, ਆਪਾਂ ਉਹੀ ਕੱਪੜੇ, ਉਹੀ ਸਾਡੀ ਜਿਵੇਂ ਸਿਸਟਮ ਸਦੀਆਂ ਤੋਂ ਚੱਲਿਆ ਆਉਂਦਾ, ਅਸੀਂ ਉਹੀ ਸਿਸਟਮ ਵਰਤਦੇ ਆ। ਇਸ ਕਰਕੇ ਸਾਨੂੰ ਇਹ ਦਿੱਕਤ ਆ ਰਹੀ ਹੈ। ਸਾਡਾ ਤੰਦਰੁਸਤ ਨਹੀਂ ਕੁੜੀ ਐ, ਇੰਨੀ ਐ, ਇੰਨੀ ਆ ਕਿ ਉਹਨੂੰ ਇਨਫੈਕਸ਼ਨ ਖਾਈ ਜਾਂਦੀ ਆ। ਉਹ ਆ ਕੇ ਕਹਿੰਦੀ ਆ, ਮੈਨੂੰ ਕੁਛ ਲੱਗਦਾ ਨਹੀਂ, ਭੁੱਖ ਬਹੁਤ ਲੱਗਦੀ ਆ, ਮੈਨੂੰ ਕੁਛ ਲੱਗਦਾ ਨਹੀਂ। ਕਿਵੇਂ ਲੱਗੂ ਇਨਫੈਕਸ਼ਨ? ਚੌਥੇ ਦਿਨ ਉਹਨੂੰ ਬੁਖਾਰ ਹੁੰਦਾ, ਉਹ ਬੁਖਾਰ ਝੱਲਣ ਦੀ ਆਦੀ ਬਣ ਗਈ, ਉਹ ਬੁਖਾਰ ਝੱਲਣ ਦੀ ਆਦੀ ਬਣ ਗਈ। ਜਾਂ ਫਿਰ ਘਰੇ ਗੋਲੀ ਪਈ ਹੁੰਦੀ ਆ, ਕੋਈ ਕਰੋਸੀਨ ਦੀ, ਕੋਈ ਡੋਲੋ ਦੀ, ਉਹ ਲੈਣ ਦੀ ਆਦੀ ਹੋ ਗਈ, ਕੋਈ ਡਿਕਲੋਫੈਨਕ ਦੀ ਲੈਣ ਦੀ ਆਦੀ ਹੋ ਗਈ, ਉਹ ਆਦੀ ਬਣ ਗਈ, ਉਹ ਕਮਜ਼ੋਰ ਹੋਈ ਜਾਂਦੀ ਆ, ਸੁੱਕੀ ਜਾਂਦੀ ਆ। ਜੇ ਜਿੱਥੇ ਤਾਂ ਆਹ ਉਮਰ ਦੇ ਵਿੱਚ ਨੱਚਦਾ ਟੱਪਦਾ ਚਿਹਰਾ ਚਾਹੀਦਾ ਗਾ, ਨੱਚਦਾ ਟੱਪਦਾ ਚਾਹੀਦਾ, ਹੱਸਦਾ ਖਿਲਿਆ ਹੋਇਆ ਚਿਹਰਾ ਚਾਹੀਦਾ, ਉੱਥੇ ਉਦਾਸੀ ਵਾਲੀਆਂ ਕੁੜੀਆਂ ਨੇ ਸਾਡੀਆਂ। ਇਹ ਅਸੀਂ ਕਿੰਨਾ ਚਿਰ ਚੱਲਾਂਗੇ? ਮੈਂ ਤੁਹਾਨੂੰ ਇੱਕ ਰਾਏ ਦਿੰਦਾ, ਖਾਸ ਕਰਕੇ ਮੇਰੇ ਵੀਰਾਂ ਨੂੰ, ਆਹ ਖੜ੍ਹੇ ਆ ਮੇਰੇ ਵੀਰ, ਇਹਨਾਂ ਨੂੰ, ਜਦੋਂ ਘਰ ਦਾ ਤੁਸੀਂ ਮਹੀਨੇ ਮਗਰੋਂ, 2 ਮਹੀਨਿਆਂ ਮਗਰੋਂ ਲਿਸਟ ਬਣਾਉਂਦੇ ਹੋ, ਕੀ ਮੁੱਕ ਗਿਆ, ਬਾਪੂ ਤੇ ਭਰਾ ਪਿੰਡ ਚੱਲਿਆ, ਸ਼ਹਿਰ ਚੱਲਿਆ ਗਾ ਲੈਣ, ਖੰਡ ਲਿਖ ਲਓ 2 ਕਿੱਲੋ, ਅੱਧਾ ਕਿੱਲੋ ਚਾਹ ਲਿਖ ਲਓ, ਹਲਦੀ ਲਿਖ ਲਓ, ਲੂਣ ਮਿਰਚ ਮਸਾਲਾ ਲਿਖ ਲਓ, ਮੂੰਗੀ ਦੀ ਦਾਲ ਲਿਖ ਲਓ, ਤੇਲ ਲਿਖ ਲਓ, ਨਹਾਉਣ ਵਾਸਤੇ ਸਾਬਣ ਲਿਖ ਲਓ, ਕੱਪੜੇ ਧੋਣ ਵਾਸਤੇ ਸਾਬਣ ਲਿਖ ਲਓ। ਕੀ ਤੁਸੀਂ ਉਹਦੇ ਵਿੱਚ ਐਂ ਵੀ ਲਿਖਿਆ ਵੀ ਇੱਕ ਪੈਡ ਲਿਖ ਲਓ? ਤੁਸੀਂ ਲਿਖਿਆ ਕੀ ਮੇਰੀ ਧੀ, ਨੌਜਵਾਨ ਧੀ ਮੇਰੇ ਘਰੇ ਆ, ਮੇਰੀ ਭਰਜਾਈ ਮੇਰੇ ਘਰੇ ਆ, ਮੇਰੀ ਨੂੰਹ ਮੇਰੇ ਘਰੇ ਆ, ਕੀ ਮੈਨੂੰ ਪਤਾ ਨਹੀਂ ਵੀ ਇਹਨਾਂ ਦੀ ਇਹ ਜ਼ਰੂਰਤ? ਪਤਾ। ਇੱਕ ਹੱਲ ਲੱਭ ਲਿਆ ਵੀ ਸਰਦਾ। ਉਹਦੇ ਬਦਲੇ ਜਿੰਨੀਆਂ ਮਰਜ਼ੀ ਸਾਨੂੰ ਬਿਮਾਰੀਆਂ ਚੁੰਬੜ ਜਾਣ, ਪਰ ਸਰਦਾ ਨਾ। ਇਹ ਕਈ ਗੁਣਾ ਖਰਚਾ ਵੱਧਦਾ, ਸਰਦਾ ਨਹੀਂ। ਸਰੀਰ ਨੂੰ ਤਕਲੀਫ ਤਾਂ ਹੈਗੀ ਹੈਗੀ ਆ, ਕਈ ਗੁਣਾ ਖਰਚਾ ਵੱਧਦਾ ਸਰਦਾ। ਮੈਂ ਇਸ ਵਿਸ਼ੇ ਦੇ, ਇਸ ਪੇਸ਼ੇ ਦੇ ਵਿੱਚ ਹੋਣ ਕਰਕੇ ਕਹਿੰਦਾ, ਤਾਂ ਮੈਂ ਇਹ ਮੁੱਦਾ ਚੱਕਿਆ ਗਾ। ਇਹ ਕੋਈ ਸਰਕਾਰੀ ਮਦਦ ਨਹੀਂ ਸਾਨੂੰ, ਇਹ ਸਰਕਾਰੀ ਮਦਦ ਨਹੀਂ, ਇਹ ਮਿੱਟੀ ਫਾਊਂਡੇਸ਼ਨ ਬਣਾਈ ਆ। ਮੈਂ ਆਪਦੇ 20 ਮਿੱਤਰਾਂ ਕੋਲੇ ਆਪਦੀ ਗੱਲ ਰੱਖੀ। ਪਹਿਲਾਂ ਇਹਨਾਂ ਦਾ ਵੀ ਇਹੀ ਵਿਚਾਰ ਸੀ ਕਿਸੇ ਕਿਸੇ ਦਾ ਵੀ ਸਾਡੀ ਗੱਲ ਕਿਸੇ ਨੇ ਸੁਣਨੀ ਨਹੀਂ। ਮੈਂ ਕਿਹਾ ਜਿਹੜੀ ਆ, ਮੈਂ 100 ਕੁੜੀ ਨਾਲ ਗੱਲ ਕੀਤੀ ਆ, ਉਹਦੇ ਨਾਲ ਫਿਰ ਮੈਂ ਗੱਲ ਕੀਤੀ ਵੀ ਜੇ ਇਹ ਪਿੰਡ ਦੀ ਸੱਥ 'ਚ ਕੁੜੀਆਂ 'ਚ ਰੱਖੀਏ, ਗੱਲ ਸੁਣਨਗੇ? 100 ਦੇ ਵਿੱਚੋਂ 100 ਦੀ ਇਹ ਸੀ ਵੀ ਇਹ ਰੱਖਣੀ ਚਾਹੀਦੀ ਹੈ, ਵੀ ਇਹ ਤਕਲੀਫ ਚੋਂ ਅਸੀਂ ਕਿਵੇਂ ਨਿਕਲਾਂਗੇ, ਰੱਖਣੀ ਚਾਹੀਦੀ ਹੈ। ਫਿਰ ਮੈਂ ਇਹਨਾਂ ਨੂੰ ਸਾਰੀ ਗੱਲ ਸਮਝਾਈ। ਸਾਡਾ ਇੱਕ 22 ਬੰਦਿਆਂ ਦਾ ਗਰੁੱਪ ਬਣਿਆ, ਜਿਹਦੇ ਵਿੱਚ ਮੈਂ ਸਭ ਤੋਂ ਉਮਰ 'ਚ ਵੱਡਾ ਗਾ, ਮੇਰਾ ਤਜਰਬਾ ਵੀ ਹੈ, ਕਿਉਂ ਮੇਰਾ ਪੇਸ਼ਾ ਡਾਕਟਰੀ, ਮੈਨੂੰ ਇਹਨਾਂ ਨੇ ਹੈੱਡ ਚੁਣਿਆ। ਜਦੋਂ ਸ਼ੁਰੂਆਤ ਕਰਨੀ ਪੈਂਦੀ ਹੈ, ਜੇਬ ਚੋਂ ਕਰਨੀ, ਫਿਰ ਕਾਫਲੇ ਬਣ ਜਾਂਦੇ ਨੇ, ਫਿਰ ਫੰਡ, ਜਦੋਂ ਕੰਮ ਵਧੀਆ ਲੱਗਦਾ, ਫੰਡ ਆਉਣ ਲੱਗ ਜਾਂਦੇ ਆ। ਕੋਈ 5 ਰੁਪਈਏ ਵੀ ਦਿੰਦਾ, ਕੋਈ 5000 ਵੀ ਦਿੰਦਾ, ਕੋਈ 5 ਲੱਖ ਵੀ ਦਿੰਦਾ। ਦਾਨ ਦੇਣ ਵਾਲੇ ਕੋਈ ਇੱਕ ਵਾਰੀ ਤੁਹਾਨੂੰ ਆਪਦੀ ਜੇਬ ਤੋਂ ਸ਼ੁਰੂ ਕਰਨੀ ਪੈਂਦੀ। ਇਹ ਮੈਂ ਇੱਕ ਵਾਰੀ ਸੋਚਿਆ ਵੀ ਮੈਂ ਆਪਦੀ ਜੇਬ ਤੋਂ, ਇਹ ਮੇਰੀ ਜੇਬ 'ਚ ਮੇਰੇ ਇੱਕ ਸਾਨੂੰ ਆਦਤ ਪੈ ਗਈ ਕਹਿਣ ਦੀ, ਮੇਰੇ ਕੋਲ ਇੰਨੇ ਰੁਪਈਏ, ਮੇਰੇ ਇੰਨੇ ਰੁਪਈਏ।
ਜੇ ਹੁਣ ਮੈਂ ਇਹ ਕਿੱਟਾਂ ਲਿਆਂਦੀ, ਇਹ ਕਿੱਟਾਂ ਲਿਆਂਦੀ, ਮੈਂ ਇਹਦੇ ਉੱਪਰ ਮੰਨ ਲਓ 500 ਰੁਪਏ ਪਾਇਆ, ਇਹ ਮੇਰੀ ਜੇਬ 'ਚ ਸੀ ਪਹਿਲਾਂ, ਇਹ ਮੇਰੀ ਜੇਬ 'ਚ, ਮੇਰਾ ਭੁਲੇਖਾ ਵੀ ਮੇਰੇ ਆ। ਇਹ ਰੁਪਈਏ ਤੁਹਾਡੇ ਸੀ, ਇਹ ਰੁਪਈਏ ਕਾਮਿਆਂ ਦੇ ਆ, ਇਹ ਰੁਪਈਏ ਕੰਮ ਕਰਨ ਵਾਲਿਆਂ ਦੇ ਆ। ਇਹ ਉਹਨਾਂ ਦੇ ਰੁਪਈਏ ਨਹੀਂ ਜਿਹੜੇ ਕੋਠੀਆਂ ਚੁਬਾਰੇ ਪਸੰਦ ਕਰਦੇ ਆ, ਜਿਹੜੇ ਪਲਾਟ ਤੇ ਪਲਾਟ ਲਈ ਜਾਂਦੇ ਆ, ਬਗਲ ਮਾਰੀ ਜਾਂਦੇ ਆ, ਉਹ ਤਾਂ ਸੰਭਾਲੀ ਜਾਂਦੇ, ਉਹਨਾਂ ਦੇ ਕਿੱਥੋਂ ਆ ਗਏ? ਇਹ ਰੁਪਈਏ ਤੁਹਾਡੇ ਕਾਮਿਆਂ ਦੇ ਆ। ਮੈਂ ਹਮੇਸ਼ਾ ਸਿੰਪਲ ਆ, ਗੋਪੀ ਮੈਨੂੰ 15 ਸਾਲ ਤੋਂ ਜਾਣਦਾ, ਸਰਪੰਚ ਕੱਦਾ ਜੀ ਹੈ ਨਹੀਂ ਗੇ ਉਹਦੇ, ਮੈਨੂੰ ਮਕੰਦ ਚਲੋ ਬਿਪਤਾ ਦੇ ਵਿੱਚ ਆ, ਮੇਰਾ ਮਿੱਤਰ ਆ, ਬਲਬੀਰ ਹੋਰੀ, ਜਨਕੇ ਸੇਕੇ, ਜਨਕੇ ਹੋਰੀ ਸਭ ਮੇਰੇ ਯਾਰ ਨੇ, ਮੇਰੇ ਮਿੱਤਰ ਨੇ। ਮੈਨੂੰ ਵੀ ਅਕਲ ਜਦੋਂ ਮੈਂ 61 ਸਾਲ ਦਾ ਹੋ ਗਿਆ, 62 ਸਾਲ ਦਾ ਹੋਣ ਵਾਲਾ ਹੁਣ ਮੈਂ, ਮੈਨੂੰ ਵੀ ਉਦੋਂ ਸੁਰਤ ਆਈ ਵੀ ਇਹ ਚੀਜ਼ ਰਸੋਈ ਦੇ ਰਾਸ਼ਨ 'ਚ ਲਿਖਣੀ ਚਾਹੀਦੀ ਆ, ਪਹਿਲੇ ਨੰਬਰ ਤੇ ਲਿਖਣੀ ਚਾਹੀਦੀ ਆ, ਕਿ ਮੈਨੂੰ ਪਤਾ ਗਾ ਮੇਰੇ ਘਰੇ ਤਿੰਨ ਨੌਜਵਾਨ ਲੇਡੀਜ਼ ਆ, ਉਹਨਾਂ ਨੂੰ ਇਹਦੀ ਲੋੜ ਆ, ਮੈਨੂੰ ਪਤਾ ਇਹ ਰਾਸ਼ਨ ਦੇ ਵਿੱਚ ਆਟੇ ਨੂਨ ਤੇਲ ਤੋਂ ਪਹਿਲਾਂ ਲਿਖਣੀ ਚਾਹੀਦੀ ਹੈ, ਇੱਕ ਨੰਬਰ ਤੇ ਲਿਖਣੀ ਚਾਹੀਦੀ ਹੈ। ਅਸੀਂ ਕਿੰਨਾ ਸਾਲ, 2 ਸਾਲ, 4 ਸਾਲ ਵੰਡਦਾ, 5 ਸਾਲ ਵੰਡਦਾ। ਸਾਡਾ ਮਕਸਦ ਤਾਂ ਵੰਡਣਾ ਨਹੀਂ, ਸਾਡਾ ਮਕਸਦ ਤਾਂ ਤੁਹਾਨੂੰ ਸਾਵਧਾਨ ਕਰਨਾ, ਤੁਹਾਨੂੰ ਸੁਚੇਤ ਕਰਨਾ। ਸਮਾਜ ਦੇ ਵਿੱਚ ਇਹਦਾ ਜਿਹੜਾ ਇੱਕ ਪਰਦਾ ਬਣ ਗਿਆ, ਉਹ ਪਰਦਾ ਅਸੀਂ ਖੋਲ੍ਹਣਾ, ਕਿਉਂਕਿ ਇਹ ਸਾਨੂੰ ਬਿਮਾਰੀਆਂ ਨਾਲ ਅੱਗੇ ਦੀ ਅੱਗੇ, ਅੱਗੇ ਦੀ ਅੱਗੇ, 10-10 ਪੁਸ਼ਤਾਂ ਦੇ ਵਿੱਚ ਅੱਗੇ ਦੀ ਅੱਗੇ ਸੌਂਪੀ ਜਾਂਦੇ ਆ। ਸਾਡੀਆਂ ਸਰਕਾਰਾਂ ਕਹਿੰਦੀਆਂ ਮਜ਼ਾਈਲਾਂ ਬਣਾ ਲਈਆਂ, ਰਫੇਲ ਜਹਾਜ਼ ਖਰੀਦਣੇ ਆ, ਰਬੜ ਵਰਗੀਆਂ ਸੜਕਾਂ ਬਣਾ ਦਾਂਗੇ। ਇੱਕ ਜਾਣਾ ਕਹਿੰਦਾ ਇਹੋ ਜਿਹੀ ਸੜਕ ਬਣਾਵਾਂਗੇ ਤੇ ਬੰਬ ਮਾਰੋ, ਉਹ ਤਾਂ ਨਹੀਂ। ਉਹ ਇਸ ਬਾਰੇ ਕਿਸੇ ਨੇ ਸੋਚਿਆ? ਇਸ ਬਾਰੇ ਕਿਸੇ ਨੇ ਸੋਚਿਆ? ਅਸੀਂ ਮਜ਼ਾਇਲ ਤੋਂ ਕੀ ਕਰਾਉਣਾ? ਅਸੀਂ ਬੰਬ ਤੋਂ ਕੀ ਕਰਾਉਣਾ? ਅਸੀਂ ਰਬੜ ਵਰਗੇ, ਘਰੇ ਤਾਂ ਬੁਖਾਰ ਨਾਲ ਤਪੀ ਜਾਂਦੀ ਹੈ, ਪਿਸ਼ਾਬ ਦੀ ਇਨਫੈਕਸ਼ਨ ਨਾਲ। ਰਾਤ ਨੂੰ 20 ਵਾਰੀ ਉੱਠਦੀ ਆ ਮੇਰੀ ਧੀ, ਉਹਨੂੰ ਸੌਣਾ ਨਹੀਂ ਮਿਲਦਾ, ਉਹਦੀ ਬਾਥਰੂਮ, ਉਹਦੀ ਬਾਥਰੂਮ ਇਨਫੈਕਸ਼ਨ ਹੋਈ ਪਈ ਆ। ਅਸੀਂ ਮਜ਼ਾਇਲਾਂ ਤੋਂ, ਕੋਈ ਇਹਦੇ ਬਾਰੇ ਸੋਚਦਾ ਹੀ ਨਹੀਂ। ਐਸ ਕਰਕੇ ਪੁੱਤਰੋ, ਮੇਰੀਏ ਧੀਓ, ਮੇਰੀਏ ਲਾਡੋ, ਇਹਦੇ ਉੱਪਰ ਧਿਆਨ ਦਿਓ, ਘਰਦਿਆਂ ਤੋਂ ਡਿਮਾਂਡ ਕਰੋ, ਹਰ ਹਾਲਤ 'ਚ ਮੰਗੋ। ਅਸੀਂ ਵਿਆਹ ਤੇ 20 ਲੱਖ ਰੁਪਇਆ ਲਾ ਦਿੰਦੇ ਹਾਂ, ਅਸੀਂ ਤੀਸਰੇ ਦਿਨ ਰੰਗ ਕਰਾਉਣ ਲੱਗ ਜਾਂਦੇ ਹਾਂ, ਹਰੇਕ ਦੀਵਾਲੀ ਤੇ ਰੰਗ ਕਰਾਉਣ ਲੱਗ ਜਾਂਦੇ ਹਾਂ ਅਸੀਂ।
ਤੇ ਰੰਗ ਜਿੰਨੇ ਤਾਂ ਰੁਪਈਏ ਲੱਗਦੇ ਨਹੀਂ ਸਾਲ ਤੇ ਸਾਡੇ ਤੇ ਯਾਰ, ਰੰਗ ਜਿੰਨੇ ਤਾਂ ਲੱਗਦੇ ਨਹੀਂ ਸਾਡੇ ਤਾਂ ਸਾਲ ਤੇ ਇੱਕ ਚੁੰਨੀ ਜਿੰਨੇ ਵੀ ਨਹੀਂ ਲੱਗਦੇ। ਸਾਨੂੰ ਤਾਂ ਸਾਲ ਦੇ ਵਿੱਚ ਇੱਕ ਚੁੰਨੀ ਜਿੰਨੇ ਵੀ ਲੱਗਦੇ, 400-500 ਦਾ ਦੁਪੱਟਾ ਤਾਂ ਆਉਂਦਾ ਹੀ ਆ, ਜੇ ਵਧੀਆ ਲੈਣਾ ਹੋਵੇ, ਵਿਆਹ ਸ਼ਾਦੀ ਆ ਨਾ, ਫਿਰ ਓਨੇ ਵੀ ਨਹੀਂ ਲੱਗਦੇ ਸਾਡੇ ਤੇ ਤਾਂ ਸਾਲ ਤੇ। ਨਹੀਂ, ਇਹ ਮੇਰੀਆਂ ਮਾਵਾਂ ਦੀ ਆ ਬੈਠੀ ਆ, ਮੇਰੀ ਵੱਡੀ ਭੈਣ ਵੀ ਉਹ ਕਰਦੀ ਆ। ਵੱਡੀ ਭੈਣ ਦਾ ਮਾਂ ਵਰਗਾ ਰੋਲ ਹੁੰਦਾ ਗਾ ਜ਼ਿੰਦਗੀ ਦੇ ਵਿੱਚ। ਇਹਨਾਂ ਨੂੰ ਇਹਦੇ ਉੱਪਰ ਘਰੇ ਸਲਾਹ ਕਰਨੀ ਚਾਹੀਦੀ ਹੈ, ਹਰ ਹਾਲਤ 'ਚ ਸਲਾਹ ਕਰੋ। ਇਹ ਬਿਪਤਾ ਦੇ ਵਿੱਚੋਂ ਕੱਢੋ ਮੇਰੀਆਂ ਧੀਆਂ ਨੂੰ। ਜਿਹੜਾ ਕੁਛ ਤੁਹਾਡੀ ਸੱਸ ਤੁਹਾਨੂੰ ਸਮਾ ਕੇ ਗਈ ਆ, ਤੁਹਾਡੀ ਮਾਂ ਤੁਹਾਨੂੰ ਸਮਾ ਕੇ ਗਈ ਆ, ਜੇ ਉਹ ਕੁਛ ਗਲਤ ਆ, ਉਹ ਅੱਗੇ ਨਹੀਂ ਬਸ ਉਹਦੇ ਉੱਪਰ ਆਪਾਂ ਸੋਚਾਂਗੇ। ਕਿੱਟ ਆ, ਜਿਹੜੀ ਕਿੱਟ ਮੈਂ ਲੈ ਕੇ ਆਇਆ ਗਾ, ਮੈਨੂੰ ਐਂ ਲੱਗਿਆ ਕਿੱਟ ਅਸੀਂ 6 ਮਹੀਨਿਆਂ ਦੀ ਕੋਸ਼ਿਸ਼ ਤੋਂ ਮਗਰੋਂ ਬਣਾਈ ਆ ਵੀ ਕੀ ਕੀ ਚਾਹੀਦਾ, ਮੈਨੂੰ ਲੱਗੂ ਵੀ ਤੁਹਾਡੇ ਕੰਮ ਆਊ। ਜੇ ਫੇਰ ਵੀ ਕੋਈ ਕਮੀ ਹੋਵੇ, ਇਹਦੇ ਵਿੱਚ ਕਾਪੀ ਪੈਨਸਲ ਆ, ਉਹ ਤੁਸੀਂ ਸਾਨੂੰ ਦੱਸਣਾ, ਲਿਖਣਾ ਵੀ ਸਾਨੂੰ ਆਹ ਦਿੱਕਤ ਹੈ। ਕਿਸੇ ਨੂੰ ਕੀੜੀ ਦਾ ਲੋੜ ਨਹੀਂ, ਕਿਸੇ ਨੂੰ 4-4 ਮਹੀਨੇ ਨਹੀਂ ਹੁੰਦੇ, ਕਿਸੇ ਨੂੰ 2 ਮਹੀਨੇ, ਕਿਸੇ ਨੂੰ ਥਾਇਰਾਇਡ ਆ, ਥਾਇਰਾਇਡ ਨਾਲ ਇਹ ਦਿੱਕਤ ਆਉਂਦੀ, ਕਿਉਂ?
ਇੱਧਰ ਬਹਿ ਜਾਓ ਭਾਈ।
ਥਾਇਰਾਇਡ ਦੀ ਬਿਮਾਰੀ 91% ਲੇਡੀ ਦੀ ਆ। ਇਹਦੇ ਉੱਪਰ ਲਿਖਣਾ ਵੀ ਸਾਨੂੰ, ਅਸੀਂ 6 ਮਹੀਨਿਆਂ ਮਗਰੋਂ ਸੁਪਰ ਸਪੈਸ਼ਲਿਸਟ ਜਨਾਨੀਆਂ ਡਾਕਟਰ ਬੁਲਾ ਕੇ, ਲੇਡੀ ਡਾਕਟਰ ਬੁਲਾ ਕੇ ਕੈਂਪ ਲਾਵਾਂਗੇ।
ਉਰੇ ਆ ਜਾਓ ਪੁੱਤ, ਉਰੇ ਬਹਿ ਜਾਓ।
ਤੁਹਾਡੇ ਨਾਲ ਅੱਜ ਵਾਅਦਾ ਕਰਕੇ ਚੱਲੇ ਆ ਅਸੀਂ ਤੁਹਾਨੂੰ, ਜਦੋਂ ਤੁਸੀਂ ਇਹ ਵਿਆਹ ਕੇ ਜਾਵੋਗੇ, ਤੁਸੀਂ ਸਿਹਤ ਵੱਲ ਤੇ ਚਾਹੇ ਭਰੋਸਾ ਹੈ, ਬਿਮਾਰ ਨਹੀਂ ਹੋਵੋਗੇ। ਜਿੰਨੀ ਸਾਡੀ ਕੋਸ਼ਿਸ਼ ਹੋਊਗੀ, ਅਸੀਂ ਸਿਹਤਮੰਦ ਬਣਾ ਕੇ ਤੋਰਾਂਗੇ। ਹੁਣ ਇਹ ਕਿੱਟ 'ਚ ਕੀ ਕੁਛ ਆ? ਇਹ ਕਿੱਟ ਦੇ ਵਿੱਚ ਇੱਕ ਲਿਫਾਫਾ ਦੀ 20 ਹੈ। ਮੈਂ ਖੁੱਲ੍ਹ ਕੇ ਗੱਲ ਕਰ ਰਿਹਾ, ਦੇਖੋ ਦੱਸਣਾ ਤਾਂ ਪੈਣਾ ਹੀ ਆ ਜੋ ਆਪਾਂ ਲੈ। ਇੱਕ ਕਿੱਟ ਦੇ ਵਿੱਚ ਇੱਕ ਲਿਫਾਫਾ ਗਾ, ਜਿਹਦੇ 20 ਪੈਡ ਆ, ਦੋ ਅੰਡਰਵੀਅਰ ਆ, ਇੱਕ ਟੁੱਥਬੁਰਸ਼ ਆ, ਇੱਕ 100 ਗ੍ਰਾਮ ਹਰਬਲ ਪੇਸਟ ਆ, ਇੱਕ ਪੈਨ ਕਾਪੀ ਆ, ਇੱਕ ਸੈਨੀਟਾਈਜ਼ਰ। ਸੈਨੀਟਾਈਜ਼ਰ ਕੀ ਆ, ਕਿਵੇਂ ਵਰਤਣਾ? ਜਦੋਂ ਤੁਸੀਂ ਲਿਫਾਫੇ ਚੋਂ ਪੈਡ ਕੱਢਣਾ, ਬਹੁਤ ਸਾਵਧਾਨੀ ਨਾਲ ਪੈਕ ਕੀਤਾ, ਉਦੋਂ ਪਹਿਲਾਂ ਹੱਥ ਤੇ ਚਾਰ ਬੂੰਦਾਂ ਲਾ ਕੇ ਕੀਟਾਣੂ ਰਹਿਤ ਕਰਨਾ। ਕਰੋਨਾ ਨੇ ਸਿਖਾਤਾ ਆਪਾਂ ਨੂੰ ਇਹ ਵਰਤਣਾ, ਉਦੋਂ ਮਗਰੋਂ ਪੈਡ ਪਾਉਣਾ। ਠੀਕ ਆ। ਇੱਕ ਤੁਹਾਡੇ ਘਰੇ ਪੰਪਲੇਟ ਵੀ ਪਹੁੰਚਾਵਾਂਗੇ, ਅਜੇ ਸਾਡੇ ਛਪੇ ਨਹੀਂ, ਲੇਟ ਹੋ ਗਏ। ਉਹ ਪੰਪਲੇਟ ਤੁਹਾਡੇ ਬਹੁਤ ਕੰਮ ਆਊ। ਇੱਕ ਇੱਕ ਚੀਜ਼ ਐ ਦੱਸੀ ਹੋਈ ਆ। ਉਹ ਪੰਪਲੇਟ ਸਾਡੇ ਛਪ ਨਹੀਂ ਸਕੇ, ਨਹੀਂ ਸੀ ਕਿੱਟਾਂ ਦੇ ਵਿੱਚ ਪਾਉਣੇ ਸੀ, ਤੁਹਾਡੇ ਕੋਲ ਪਹੁੰਚਾਵਾਂਗੇ। ਇੱਕ ਇਹ ਮਿੱਟੀ ਫਾਊਂਡੇਸ਼ਨ, ਤੁਸੀਂ ਅੱਜ ਤੋਂ ਇਹਦੇ ਮੈਂਬਰ ਹੋ।
ਕਿਸੇ ਤੋਂ ਕੋਈ 2 ਰੁਪਈਏ ਨਹੀਂ ਲੈਣੇ। ਤੁਸੀਂ ਇਹਦੇ ਮੈਂਬਰ ਹੋ। ਹਸਪਤਾਲ ਦੇ ਕੋਲੇ SBI bank ਆ, ਮੇਰੀ ਦੁਕਾਨ ਵੀ ਆ ਉੱਥੇ, ਦਫ਼ਤਰ ਬਣਾਇਆ ਬਹੁਤ ਵੱਡਾ, ਕੰਪਿਊਟਰ ਵਾਲੀ ਕੁੜੀ ਬੈਠੀ ਆ। ਜਦੋਂ ਜਾਓ ਬਰਨਾਲੇ, ਆਪਾਂ ਸੌਦਾ ਲੈਣ ਬਰਨਾਲੇ ਜਾਂਦੇ ਆ, ਕੱਪੜਾ ਲੀੜਾ ਖਰੀਦਣ ਬਰਨਾਲੇ ਜਾਂਦੇ ਆ, ਤੁਸੀਂ ਉੱਥੇ ਲਾਜ਼ਮੀ ਚਾਹ ਦਾ ਕੱਪ ਪੀਓ। ਤੁਹਾਡਾ ਦਫ਼ਤਰ ਆ। ਮੈਂ ਤਾਂ ਇੱਕ ਬਣਾਤਾ, ਮੈਂ ਤਾਂ ਇੱਕ ਬਣਾਤਾ, ਉਹ ਤੁਹਾਡਾ ਦਫ਼ਤਰ ਆ। ਤੁਹਾਨੂੰ ਹਰੇਕ 4 ਮਹੀਨਿਆਂ ਦਾ ਇਹਦੇ ਤੇ ਸਮਾਨ ਆ। 4 ਮਹੀਨਿਆਂ ਮਗਰੋਂ ਜਿਹੜੀ ਚੀਜ਼ ਵੱਧ ਟਾਈਮ ਚੱਲਣ ਵਾਲੀ ਆ, ਉਹ ਤੋਂ ਬਿਨਾਂ ਦੁਬਾਰਾ ਫਿਰ ਚੱਲਣ ਦੇ। ਹੋ ਸਕਦਾ ਉਹਦੇ ਵਿੱਚ ਕੋਈ ਨੇਲ ਕਟਰ ਪਾ ਦਈਏ ਉਹਦੇ 'ਚ, ਕੋਈ ਟਾਵਲ ਪਾ ਦਈਏ ਉਹਦੇ 'ਚ। ਜਿਵੇਂ ਜਿਵੇਂ ਤੁਹਾਡੀ ਥੱਲਿਓਂ ਫੀਲਿੰਗ ਜਾਊਗੀ, ਕਾਪੀ ਤੇ ਲਿਖ ਕੇ ਤੁਸੀਂ ਦੱਸੋਗੇ, ਫੀਲਿੰਗ ਜਾਊਗੀ ਜਿਵੇਂ, ਉਸ ਤਰ੍ਹਾਂ ਅਸੀਂ ਇਹ ਦਰੁਸਤੀ ਕਰਾਂਗੇ। ਠੀਕ ਹੋ ਜੀ? ਮੇਰੀਆਂ ਗੱਲਾਂ ਤੇ ਅਮਲ ਕਰੋਗੇ ਮਾੜਾ ਮੋਟਾ? ਤੁਸੀਂ ਦੱਸੋ ਭਾਈ।
ਇੱਕ ਕੁੜੀ ਨੂੰ ਵੋਟ ਪਾਵਾਂਗੇ, ਫਿਰ ਆਪੇ ਬਚ ਜਾਏਗਾ।
ਜੇ ਕਿਸੇ ਨੂੰ ਕੋਈ ਕਾਪੀ ਪੈਨ ਤੇ ਗੱਲ ਨਹੀਂ ਔੜਦੀ, ਉਹਨੂੰ ਕੋਈ ਤਕਲੀਫ ਨਹੀਂ ਹੈਗੀ, ਉਹਨੂੰ ਆਪਾਂ ਕਾਪੀ ਕੋਰੀ ਨਹੀਂ ਛੱਡਣੀ।
ਅਸੀਂ ਜਵਾਕਾਂ ਨੂੰ ਨਹੀਂ ਸੰਪਰਕ।
ਉਹਦੇ ਸਤਿ ਸ੍ਰੀ ਅਕਾਲ ਹੀ ਲਿਖ, ਉਹ ਤੇ ਨਮਸਤੇ ਹੀ ਲਿਖ ਦੋ। ਹੈ ਕਿ ਨਹੀਂ? ਕੋਰੀ ਨਹੀਂ ਛੱਡਣੀ ਆਪਾਂ। ਸਾਨੂੰ ਮਹਿਸੂਸ ਹੋਵੇ ਵੀ ਸਾਡੀ ਧੀ ਨੇ ਕਾਪੀ ਖੋਲ੍ਹ ਕੇ ਦੇਖੀ ਆ, ਖੋਲ੍ਹ ਕੇ ਦੇਖੀ।
ਇੱਕ ਕੁੜੀ ਨੇ ਦੇ ਕੇ
ਕੁੜੀ ਲਾਈ ਹੋਈ।
ਠੀਕ ਹੈ ਨਾ?
ਹੈਗਾ ਜੀ।
ਲਾਜ਼ਮੀ।
ਕੁੜੀ ਆਪਣੀ ਲਾਈ।
ਆਓ ਜੀ, ਇੱਕ ਕੁੜੀ ਹੈ, ਉੱਠੋ।
ਪੁੱਤ ਖੜੀ ਹੋ ਤੁਸੀਂ।
ਉੱਠੋ ਭਾਈ, ਤੁਸੀਂ ਉੱਠੋ। ਨਹੀਂ, ਅਸੀਂ ਇਹ ਸੋਚ ਸਮਝ ਕੇ ਕੀਤਾ ਹੈਗਾ ਸਾਰਾ ਕੁਝ। ਤੇ ਲਓ, ਹੁਣ ਇਹ ਕੁੜੀ ਮੈਨੂੰ ਬਹੁਤ ਸਿਆਣੀ ਲੱਗਦੀ ਆ। ਇੱਕ ਵਾਰੀ ਕਹਿ ਦੋ ਜਿਹਨੇ ਕਿਹਾ ਵੀ ਮੈਂ ਲੀਡ ਕਰੂੰ, ਇਹ ਕੈਪਟਨ ਦੇ ਕਾਬਲ ਆ। ਬਸ ਤੁਸੀਂ ਆਪਦੀ ਹਰੇਕ ਗੱਲ, ਮੈਂ ਆਪਣੇ ਆਪ ਨੂੰ ਇਹ ਤੋਂ ਕੁਰਸੀ ਤੇ ਬੈਠ ਕੇ ਪਤਾ ਕੀ ਕਹਿੰਦਾ ਸੀ, ਸਾਹਮਣੇ ਖਾਲੀ ਕੁਰਸੀ ਰੱਖ ਕੇ, ਪਹਿਲਾਂ ਜਦੋਂ ਸ਼ੁਰੂਆਤ ਕੀਤੀ, ਕੁੜੀਏ ਮੈਂ ਤੇਰੀ ਸਹੇਲੀ ਆ, ਦੱਸ ਐ। ਫੇਰ ਮੈਂ ਜਦੋਂ ਕੁੜੀਆਂ ਨਾਲ ਗੱਲ ਕੀਤੀ, ਉਹਨਾਂ ਨਾਲ ਉਹੀ ਸਹੇਲੀ ਦੇ ਤੌਰ ਤੇ ਹੀ ਗੱਲ ਕੀਤੀ ਜੋ ਪੁੱਛਿਆ ਮੈਂ ਸਾਰਾ ਕੁਛ। ਇਸ ਕਰਕੇ ਹੁਣ ਤੁਹਾਡੇ ਆ, ਤੁਹਾਡੇ ਕੈਪਟਨ ਨੇ, ਤੁਹਾਡੇ ਲੀਡਰ ਨੇ, ਜਿਹੜੀ ਵੀ ਗੱਲ ਕਰਨੀ ਹੈ ਇਹਨਾਂ ਨਾਲ ਕਰਨੀ ਆ। ਤੁਸੀਂ ਸਾਨੂੰ ਦੇਖਿਆ, ਸਾਨੂੰ ਖੁਸ਼ੀ ਇਸ ਗੱਲ ਦੀ ਆ ਵੀ ਸਾਡੀ ਜਿਹੜੀ ਆਊਟਪੁੱਟ ਆ, ਜਿਹੜਾ ਸਾਡਾ ਮਕਸਦ ਆ, ਆਹ ਇਕੱਠ ਦੇਖ ਕੇ, ਆਹ ਕੁੜੀਆਂ ਦੇਖ ਕੇ ਅਸੀਂ ਆਪਦੀ ਮਕਸਦ ਦੇ ਵਿੱਚ ਕਾਮਯਾਬ ਹੋ ਗਏ। ਹੁਣ ਸਾਨੂੰ ਕੋਈ ਅੱਗੇ ਵਧਣ ਤੋਂ ਰੋਕ ਨਹੀਂ ਸਕਦਾ। ਤੁਹਾਨੂੰ ਲੱਖ ਲੱਖ ਮੁਬਾਰਕ।
ਠੀਕ ਹੈ। ਇਹ ਪੁੱਤ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਆਸ਼ਾ ਵਰਕਰ ਤਾਂ ਨਹੀਂ ਉਰੇ ਬੈਠੇ? ਖੜੇ ਹੋ ਉਰੇ ਆਪੇ ਕੋਈ। ਦੇਖੋ, ਇਹਦੇ ਵਿੱਚ ਗੌਰਮੈਂਟ ਦਾ ਕੋਈ ਰੋਲ ਨਹੀਂ, ਗੌਰਮੈਂਟ ਦਾ ਕੋਈ ਪੈਸਾ ਨਹੀਂ। ਇੱਕ ਵਾਰੀ ਆਪਦੀ ਜੇਬ ਚੋਂ ਅਸੀਂ ਕੀਤੇ ਆ, ਮੈਂ ਕੀਤੇ ਆ ਲਾ ਲਓ, ਮੇਰੇ ਮਿੱਤਰਾਂ ਦਾ ਸਹਿਯੋਗ ਆ ਪੂਰਾ ਇਹਦੇ ਵਿੱਚ। ਸਾਡਾ ਸ਼ੌਂਕ ਆ, ਤੁਹਾਡੇ ਵਾਸਤੇ ਨਹੀਂ ਕੀਤੇ, ਸਾਡੇ ਮਨ ਨੂੰ ਤਕਲੀਫ ਸੀ। ਅੱਜ ਸਾਡਾ ਮਨ ਖੁਸ਼ ਹੋ ਗਿਆ, ਆਪਦੇ ਵਾਸਤੇ ਕੀਤੇ, ਆਪਦੇ ਦਿਲ ਦੀ ਤਸੱਲੀ ਵਾਸਤੇ ਕੀਤੇ ਆ, ਆਪਦੀਆਂ ਧੀਆਂ ਪੋਤੀਆਂ ਵਾਸਤੇ ਕੀਤੇ ਆ।
ਦੇ ਦੇ ਬੇਟਾ, ਬੈਨਰ ਇਕੱਠਾ।
ਇਹਦੇ ਵਿੱਚ ਗੌਰਮੈਂਟ ਦਾ ਕੋਈ ਰੋਲ ਨਹੀਂ।
ਤੂੰ ਹੀ ਪੜ੍ਹਦਾ, ਤੂੰ ਹੀ ਲਿਖੇਗਾ।
ਦੇਖਿਆ ਵੀ ਅੜ ਗਈ ਆ ਵੀ ਅਸੀਂ ਵੰਡਾਂਗੇ, ਹੋਰ ਨੂੰ ਨਹੀਂ।
ਉਹ ਲਿਸਟ ਹੈਗੀ ਆ, ਉਹਤੇ ਟਿੱਕ ਲਾ ਲਿਓ।
ਤੁਹਾਡਾ ਪਿੰਡ ਆ, ਤੁਸੀਂ ਮਾਲਕ।
ਲਿਸਟ ਬਣੀ ਹੋਈ ਆ ਪਹਿਲਾਂ।
ਬਣੀ ਵੀ ਤਾਂ ਹੈਗੀ ਜੀ, ਅਸੀਂ ਬਣਾਈ।
ਮੈਨੂੰ ਇਤਰਾਜ਼ ਕੋਈ ਨਹੀਂ।
ਲਿਖ ਹੀ ਲੈਂਦੇ।
ਕਈ ਵਾਰੀ ਕੁੜੀਆਂ
ਇਤਰਾਜ਼ ਕੋਈ ਨਹੀਂ, ਜਦੋਂ ਤੁਸੀਂ ਇਹਨਾਂ ਦੇ ਨਾਲ ਲੱਗੋਗੇ, ਮੈਨੂੰ ਇਤਰਾਜ਼ ਕੋਈ ਨਹੀਂ, ਪਰ ਇਹਦੇ 'ਚ ਗੌਰਮੈਂਟ ਦਾ ਕੋਈ ਰੋਲ
ਕੱਲੇ ਕੱਲੇ ਦਾ
ਹੱਕ ਕੋਈ ਨਹੀਂ ਕਿਸੇ ਗੌਰਮੈਂਟ ਮੁਲਾਜ਼ਮ ਦਾ। ਤੁਸੀਂ ਇਸ ਪਿੰਡ ਦੀ ਨੂੰਹ ਧੀ ਹੋ, ਇਸ ਕਰਕੇ ਤੁਹਾਡਾ ਹੱਕ ਪੂਰਾ, ਜਿਵੇਂ ਹੋਰਾਂ ਦਾ ਉਵੇਂ ਤੁਹਾਡਾ। ਆ ਲਿੱਤੀ ਆ, ਅਸੀਂ ਕਿੱਟ ਵੰਡਣ ਕਰਕੇ।
ਆ ਜਾਓ ਰਾਜ ਸਾਹਿਬ।
ਨਾ, ਨਾ। ਮੇਰੀਆਂ ਧੀਆਂ ਦੀਆਂ ਇੱਥੇ ਉਹ ਸਭ ਜਿੰਨੀਆਂ ਕਹੋ ਵੀ ਫਿਕਰ ਨਾ ਕਰੋ। ਤੁਹਾਨੂੰ ਹਰੇਕ ਪਿੰਡ ਨੂੰ ਕੋਟਾ ਲੋੜ। ਬਸ ਫਿਰ ਮੇਰੀ ਵੀ ਲੋੜ। ਮੈਂ ਪਛਾਣ ਲਿਆ, ਪਛਾਣ ਲਿਆ, ਮੈਂ ਪਛਾਣ ਲਿਆ।
ਮੈਂ ਸ਼ਰਮਾ, ਇਹ ਵੀ ਇਹਨਾਂ ਦੇ ਆ।
ਹਾਂ, ਦੋ ਤਿੰਨ ਦੇ ਦਿਆਂ।
ਚਾਰ ਨੇ ਇਹਨਾਂ ਦੇ।
ਉਹ ਹੋਰ ਨੇ ਕੁੜੀਆਂ ਉਹਨਾਂ ਦੀਆਂ ਨੇ ਆਪਣੇ। ਬੋਲ, ਮੈਂ ਨਾਮ ਬੋਲਿਆ ਕਰ, ਮੈਂ ਬੋਲੂੰ ਸੀ।
ਤਨਹਾ ਸ਼ਰਮਾ। ਸਰਬਜੀਤ ਕੌਰ।
ਸਰਬਜੀਤ ਕੌਰ ਕੌਣ ਹੈ?
ਬਲਦੇਵ ਸਿੰਘ।